ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਸਭ ਤੋਂ ਪਹਿਲਾਂ ਡੀਆਈਜੀ ਭੁੱਲਰ ਕਾਂਡ ਦੇ ਵਿੱਚ ਜੋ ਵੱਡਾ ਅਪਡੇਟ ਹੈ ਉਹੀ ਜ਼ਰੂਰ ਸਾਂਝਾ ਕਰਨਾ, ਕਿਉਂਕਿ ਪਤਾ ਲੱਗਿਆ ਕਿ ਸੀਬੀਆਈ ਦੇ ਹੱਥ ਜੋ ਹੈ ਕਈ ਅਹਿਮ ਸਬੂਤ ਵੀ ਲੱਗੇ ਨੇ। ਉਧਰ ਜਿਹੜਾ ਮਿਡਲਮੈਨ ਜਿਹੜਾ ਕਈ ਸੁਰਖੀਆਂ ਦੇ ਵਿੱਚ ਵੀ ਬਣਿਆ ਹੋਇਆ ਹੈ, ਕਿਰਸ਼ਾਨੂੰ ਦੀ ਮੈਂ ਗੱਲ ਕਰ ਰਹੀ ਹਾਂ, ਉਸ ਨੂੰ ਵੀ ਉਸ ਦਾ ਵੀ ਜੋ ਹੈ ਰਿਮਾਂਡ ਮੰਗਿਆ ਗਿਆ ਤੇ ਅੱਜ ਜੋ ਹੈ ਅਦਾਲਤ ਵਿੱਚ ਸੁਣਵਾਈ ਹੋਏਗੀ। ਜ਼ਰੂਰ ਇਸ ਮਾਮਲੇ ਤੇ ਤਾਜ਼ਾ ਜਾਣਕਾਰੀ, ਤਾਜ਼ਾ ਅਪਡੇਟ ਤੇ ਜੋ ਕੜੀਆਂ ਹੁਣ ਖੁੱਲ ਰਹੀਆਂ ਨੇ ਹੌਲੀ ਹੌਲੀ ਕਰਕੇ ਜਾਂ ਸੀਬੀਆਈ ਹੱਥ ਜੋ ਸਬੂਤ ਲੱਗ ਰਹੇ ਨੇ, ਉਸ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਕਿਰਸ਼ਾਨੂੰ ਜਿਹੜਾ ਮਿਡਲਮੈਨ ਦੱਸਿਆ ਜਾ ਰਿਹਾ ਹੈ, ਜਿਹੜਾ ਹਰਚਰਨ ਸਿੰਘ ਭੁੱਲਰ ਦਾ ਬਹੁਤ ਕਰੀਬੀ ਦੱਸਿਆ ਜਾ ਰਿਹਾ, ਜਿਹੜਾ ਵੱਡਾ ਹਾਕੀ ਦਾ ਖਿਡਾਰੀ ਸੀ ਔਰ ਕਾਂਗਰਸੀ ਹਲਕਿਆਂ 'ਚ ਬਹੁਤ ਸਰਗਰਮ ਸੀ, ਉਹ ਨੌਜਵਾਨ ਕਿਰਸ਼ਾਨੂੰ ਮਿਡਲਮੈਨ, ਉਹਨੂੰ ਲੈ ਕੇ ਸੀਬੀਆਈ ਨੇ ਜਿਹੜੀ ਮੋਹਾਲੀ ਦੇ ਵਿੱਚ ਸੀਬੀਆਈ ਦੀ ਵਿਸ਼ੇਸ਼ ਅਦਾਲਤ ਹੈ ਚੰਡੀਗੜ੍ਹ ਦੇ ਵਿੱਚ, ਉਹਦੇ 'ਚ ਪਹੁੰਚ ਕੀਤੀ ਹੈ ਤੇ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਕਿਰਸ਼ਾਨੂੰ ਦੀ 12 ਦਿਨ ਦੇ ਲਈ ਸੀਬੀਆਈ ਦੇ ਰਿਮਾਂਡ ਦੀ ਮੰਗ ਕੀਤੀ ਹੈ। ਹੁਣ ਅੱਜ ਇਹਦੀ ਸੁਣਵਾਈ ਹੈ। ਇਹ ਸੁਣਵਾਈ ਕੱਲ ਉਹਨਾਂ ਨੇ ਮੰਗ ਕੀਤੀ ਸੀ, ਸੁਣਵਾਈ ਅੱਜ ਤੱਕ ਲਈ ਟਾਲ ਦਿੱਤੀ ਗਈ ਸੀ। ਅੱਜ ਸੀਬੀਆਈ ਦੀ ਚੰਡੀਗੜ੍ਹ ਦੀ ਵਿਸ਼ੇਸ਼ ਅਦਾਲਤ ਇਹ ਫੈਸਲਾ ਦਊਗੀ ਕਿ ਕੀ ਕਿਰਸ਼ਾਨੂੰ 12 ਦਿਨਾਂ ਨੂੰ ਸੀਬੀਆਈ ਨੂੰ ਦਿੱਤੇ ਜਾਣ ਦੀ ਲੋੜ ਹੈ ਜਾਂ ਸੀਬੀਆਈ 2, 4, 5, 7 ਦਿਨ ਦੇ ਲਈ ਕਿਰਸ਼ਾਨੂੰ ਨੂੰ ਸੀਬੀਆਈ ਦੀ ਅਦਾਲਤ ਹੈ ਜਿਹੜੀ ਉਹ ਸੀਬੀਆਈ ਦੇ ਰਿਮਾਂਡ ਦੇ ਵਿੱਚ ਭੇਜਦੀ ਹੈ। ਹੁਣ ਇੱਥੇ ਵੱਡਾ ਸਵਾਲ ਖੜਾ ਇਹ ਹੋ ਰਿਹਾ ਹੈ ਕਿ ਕਿਰਸ਼ਾਨੂੰ ਦਾ ਰਿਮਾਂਡ, ਪੁਲਿਸ ਰਿਮਾਂਡ ਸੀਬੀਆਈ ਕਿਉਂ ਮੰਗ ਰਹੀ ਹੈ, ਜਦਕਿ ਹਰਚਰਨ ਸਿੰਘ ਭੁੱਲਰ ਤੋਂ ਹਜੇ ਤੱਕ ਪੁੱਛਗਿੱਛ ਨਹੀਂ ਕੀਤੀ ਗਈ ਉਸ ਦਾ ਰਿਮਾਂਡ ਲੈ ਕੇ। ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਮੁਹੰਮਦ ਮੁਸਤਫਾ ਦਾ ਕੇਸ। ਮੁਹੰਮਦ ਮੁਸਤਫਾ ਜਿਹੜੇ ਸਾਬਕਾ ਡੀਜੀਪੀ ਨੇ ਪੰਜਾਬ ਦੇ, ਉਹਨਾਂ ਦੇ ਪੁੱਤਰ ਦੀ ਮੌਤ ਹੋਈ ਹੈ ਸ਼ੱਕੀ ਔਰ ਸਿੱਟ ਬਣੀ ਹੈ। ਪੰਚਕੁਲਾ ਦੀ ਜਿਹੜੀ ਸਿੱਟ ਬਣਾਈ ਹੈ ਪੰਚਕੁਲਾ ਦੀ ਪੁਲਿਸ ਨੇ, ਉਹ ਉਹਨਾਂ ਦੀ ਕੋਠੀ 'ਚ ਜਾ ਰਹੀ ਹੈ, ਉਹਨਾਂ ਦੇ ਡਰਾਈਵਰਾਂ ਨੂੰ, ਉਹਨਾਂ ਦੇ ਜਿਹੜੇ ਬਾਵਰਚੀ ਨੇ ਉਹਨਾਂ ਨੂੰ, ਜਿਹੜੇ ਮਾਲੀ ਨੇ ਜਾਂ ਕੋਈ ਗੇਟਮੈਨ ਨੇ, ਸਿਕਿਉਰਿਟੀ ਵਾਲੇ ਨੇ, ਸਾਰਿਆਂ ਦੀ ਪੁੱਛਗਿੱਛ ਕਰ ਰਹੀ ਹੈ। ਜਿਹੜਾ ਉਹ ਮੁੰਡਾ ਸੀ ਮੁਹੰਮਦ ਮੁਸਤਫਾ ਦਾ, ਉਹਦੇ ਨਾਲ ਸੰਬੰਧਿਤ ਮੋਬਾਈਲ ਫੋਨ ਦੀ ਤਲਾਸ਼ ਹੈ, ਉਹਦੇ ਨਾਲ ਸੰਬੰਧਿਤ ਉਹਦੀ ਹੈਂਡਰਾਈਟਿੰਗ ਐਕਸਪਰਟਸ ਕੋਲੇ ਭੇਜੀ ਜਾ ਰਹੀ ਹੈ। ਮਤਲਬ ਹਲੇ ਤੱਕ ਸਿੱਟ ਨੇ ਮੁਹੰਮਦ ਮੁਸਤਫਾ, ਉਹਨਾਂ ਦੀ ਪਤਨੀ, ਉਸ ਮੁੰਡੇ ਦੀ ਜਿਹਦੀ ਮੌਤ ਹੋਈ ਹੈ ਅਕੀਲ ਜਿਹਦਾ ਨਾਮ ਦੱਸਿਆ ਜਾ ਰਿਹਾ ਹੈ, ਉਹਦੀ ਪਤਨੀ ਤੇ ਉਹਦੀ ਭੈਣ, ਉਹਨਾਂ ਦੀ ਪੁੱਛਗਿੱਛ ਨਹੀਂ ਕੀਤੀ।
ਪੰਚਕੂਲਾ ਵਾਲੀ ਸਿੱਟ ਪਹਿਲਾਂ ਇਸ ਤਰ੍ਹਾਂ ਦੇ ਤੱਥ ਜੁਟਾ ਲੈਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਉਹ ਵੱਡੇ ਅਫਸਰਾਂ ਤੋਂ ਪੁੱਛਗਿੱਛ ਕਰੇਗੀ। ਇਸੇ ਤਰ੍ਹਾਂ ਸੀਬੀਆਈ ਸਿੱਧੇ ਹਰਚਰਨ ਸਿੰਘ ਭੁੱਲਰ ਦੀ ਪੁੱਛਗਿੱਛ ਤੋਂ ਬਚਦੀ ਹੋਈ ਪਹਿਲਾਂ ਕਿਰਸ਼ਾਨੂੰ ਨੂੰ ਇੰਟਰੋਗੇਟ ਕਰੇਗੀ, ਉਹਦੀ ਇੰਟਰੋਗੇਸ਼ਨ ਕੀਤੀ ਜਾਏਗੀ, ਸਾਇੰਟੀਫਿਕ ਇੰਟਰੋਗੇਸ਼ਨ ਹੋਏਗੀ, ਜਿਹਦੇ ਵਿੱਚ ਹਜੇ ਤੱਕ ਕਿਰਸ਼ਾਨੂੰ ਨਾਲ ਸੰਬੰਧਿਤ ਜਿਹੜੀਆਂ ਪ੍ਰਾਪਤੀਆਂ ਹੋਈਆਂ ਨੇ। ਦੇਖੋ, ਕਿਰਸ਼ਾਨੂੰ ਦੇ ਟੈਲੀਫੋਨ ਜ਼ਬਤ ਕੀਤੇ ਸੀ ਪੁਲਿਸ ਨੇ, ਉਹਦੇ ਵਿੱਚ ਬਹੁਤ ਸਾਰੇ ਕੰਟੈਕਟ ਸੀ। ਕਿਰਸ਼ਾਨੂੰ ਦੀ ਬਹੁਤ ਸਾਰੇ ਅਫਸਰਾਂ ਨਾਲ, ਲੀਡਰਾਂ ਦੇ ਨਾਲ WhatsApp ਦੇ ਉੱਪਰ ਚੈਟ ਸੀ। ਇੱਕ ਦੂਜਿਆਂ ਨੂੰ ਜਿਹੜੇ WhatsApp, ਜਿਹੜੇ ਨਾਰਮਲ ਟੈਲੀਫੋਨ ਨੰਬਰ ਤੇ ਮੈਸੇਜਸ ਹੁੰਦੇ ਨੇ, ਉਹਨਾਂ ਦੇ ਬਿਊਰੇ ਸੀ। ਔਰ ਸੀਬੀਆਈ ਜਦੋਂ ਦਾ ਕਿਰਸ਼ਾਨੂੰ ਨੂੰ ਗ੍ਰਿਫਤਾਰ ਕੀਤਾ ਹੈ 16 ਅਕਤੂਬਰ ਦਾ, ਉਸ ਦਿਨ ਤੋਂ ਲਗਾਤਾਰ ਸੀਬੀਆਈ ਕਿਰਸ਼ਾਨੂੰ ਦੇ ਸੰਪਰਕ 'ਚ, ਲਗਾਤਾਰ ਜਿਹੜੇ ਲੋਕ ਸੰਪਰਕ 'ਚ ਰਹਿੰਦੇ ਸੀ, ਜਿਨ੍ਹਾਂ ਨਾਲ ਕਿਰਸ਼ਾਨੂੰ ਦੀਆਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਤਸਵੀਰਾਂ ਨੇ, ਜਿਨ੍ਹਾਂ ਦੇ ਨਾਲ ਕਿਰਸ਼ਾਨੂੰ ਦੇ ਪਰਿਵਾਰਕ ਸਬੰਧ ਨੇ, ਉਹ ਸਾਰਿਆਂ ਨਾਲ ਸੰਬੰਧਿਤ, ਅਗਰ ਉਹਨਾਂ 'ਚ ਕੋਈ ਅਫਸਰ ਨੇ, ਕੋਈ ਪੋਲੀਟੀਕਲ ਲੀਡਰ ਨੇ, ਕੀ ਉਹ ਪੋਲੀਟੀਕਲ ਲੀਡਰ ਸੱਤਾ ਵਾਲੇ ਨੇ, ਗੈਰ ਸੱਤਾ ਵਾਲੇ ਨੇ, ਇਹ ਸਾਰੇ ਤਰ੍ਹਾਂ ਦੇ ਜਿਹੜੇ ਅੰਕੜੇ ਨੇ ਉਹ ਜਟਾ ਰਹੀ ਸੀ ਸੀਬੀਆਈ, ਕਿਉਂਕਿ ਸੀਬੀਆਈ ਕਿਰਸ਼ਾਨੂੰ ਦੇ ਹੋਰ ਕਿੰਨਾ ਅਫਸਰਾਂ ਦੇ ਨਾਲ ਜਿਹੜੇ ਸਬੰਧ ਸੀ ਉਹ ਕਿਸ ਤਰ੍ਹਾਂ ਦੇ ਸੀ, ਕੀ ਕਿਰਸ਼ਾਨੂੰ ਜਿਹੜੇ ਮਿਡਲਮੈਨ ਦੇ ਤੌਰ ਤੇ ਭੂਮਿਕਾ ਨਜ਼ਰ ਆਈ ਹੈ, ਕੀ ਉਹ ਸਿਰਫ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਹੀ ਨਜ਼ਰ ਆਈ ਹੈ ਸੀਬੀਆਈ ਨੂੰ, ਜਾਂ ਹੋਰ ਅਫਸਰਾਂ ਦੇ ਨਾਲ ਵੀ ਕਿਰਸ਼ਾਨੂੰ ਇਸ ਤਰ੍ਹਾਂ ਦੀ ਭੂਮਿਕਾ ਦੇ ਵਿੱਚ ਸੀ ਜਿੱਥੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੋਵੇ ਕਿ ਅਸੀਂ ਸਮਝੌਤਾ ਕਰਾ ਦਿੰਦੇ ਹਾਂ ਜਾਂ ਕੇਸ ਨਿਬੇੜ ਦਿੰਦੇ ਹਾਂ, ਜਿਸ ਤਰ੍ਹਾਂ ਦੇ ਉਹਦੇ ਤੇ ਇਲਜ਼ਾਮ ਨੇ। ਇਸ ਕਰਕੇ ਅਗਰ 10-12 ਦਿਨ ਦਾ ਕਿਰਸ਼ਾਨੂੰ ਦਾ ਰਿਮਾਂਡ ਮਿਲਦਾ ਹੈ ਸੀਬੀਆਈ ਨੂੰ, ਇਹਦਾ ਮਤਲਬ ਹੈ ਕਿ ਸੀਬੀਆਈ ਕਿਰਸ਼ਾਨੂੰ ਦੇ ਜ਼ਰੀਏ ਕੁਝ ਹੋਰ ਅਫਸਰਾਂ ਬਾਰੇ ਹੋਰ ਜਾਣਕਾਰੀ ਹਾਸਲ ਕਰੇਗੀ। ਅਗਰ ਕੋਈ WhatsApp ਦੇ ਵਿੱਚ ਇਸ ਤਰ੍ਹਾਂ ਦੇ ਟੈਕਸਟ ਮੈਸੇਜਸ ਨੇ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਕੋਈ ਵਿਅਕਤੀ ਇਸ ਤਰ੍ਹਾਂ ਦੇ ਮਾਮਲੇ 'ਚ ਫੜੇ ਜਾਂਦੇ ਨੇ ਤੇ ਉਹਨਾਂ ਦੇ WhatsApp ਦੇ ਟੈਕਸਟ ਮੈਸੇਜਸ ਦਾ ਜਿਹੜਾ ਬਿਊਰਾ ਹੈ ਉਹਨੂੰ ਇਕੱਠਾ ਕਰਕੇ ਉਹ ਕੜੀਆਂ ਜੋੜੀਆਂ ਜਾਂਦੀਆਂ ਨੇ ਕਿ ਕੀ ਕਿਸੇ ਕੇਸ ਦੇ ਸੰਦਰਭ ਦੇ ਵਿੱਚ ਚੈਟ ਹੋ ਰਹੀ ਹੈ ਜਾਂ ਇੱਕ ਸਧਾਰਨ ਦੋਸਤਾਨਾ ਚੈਟ ਹੈ, ਹਾਂਜੀ ਕੀ ਹਾਲ ਹੈ ਜੀ, ਦੀਵਾਲੀ ਦੀਆਂ ਮੁਬਾਰਕਾਂ ਜੀ, ਜਾਂ ਇਸ ਤਰ੍ਹਾਂ ਦੀ ਹੋ ਰਹੀ ਹੈ, ਜਾਂ ਕਿਸੇ ਕੇਸ ਦੇ ਸਬੰਧ 'ਚ ਵੀ ਉਸ ਬੰਦੇ ਤੇ ਆਹ ਕੇਸ ਹੈ ਜੀ, ਮੈਂ ਤੁਹਾਨੂੰ ਮਿਲਣਾ ਹੈ, ਉਸ ਮਾਮਲੇ ਦੇ ਵਿੱਚ ਕੀ ਅਪਡੇਟ ਹੈ ਜੀ। ਇਹ ਦੋ ਤਿੰਨ ਤਰ੍ਹਾਂ ਦੀ ਨੇਚਰ ਆਫ ਕਨਵਰਸੇਸ਼ਨ ਮੰਨੀ ਜਾਂਦੀ ਹੈ। ਇੱਕ ਸਧਾਰਨ ਕਨਵਰਸੇਸ਼ਨ, ਇੱਕ ਕਨਵਰਸੇਸ਼ਨ ਹੁੰਦੀ ਹੈ ਜਿਹਦੇ ਵਿੱਚ ਕੋਈ ਮੋਟਿਵ ਹੋਵੇ ਕਿਉਂਕਿ ਜਿਹੜਾ ਇੱਕ ਪੁਲਿਸ ਆਫੀਸਰ ਹੈ, ਉਹ ਅਗਰ ਸਿਵਿਲੀਅਨ ਦੇ ਨਾਲ ਆਪਣੇ ਕਿਸੇ ਕੇਸ ਦੀ ਪ੍ਰੋਗਰੈਸ ਨੂੰ ਡਿਸਕਸ ਕਰਦਾ ਹੈ ਤੇ ਉਹ ਸ਼ੱਕੀ ਬਣ ਜਾਂਦਾ ਹੈ। ਜਿਸ ਵਿਅਕਤੀ ਦਾ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ, ਅਗਰ ਕੋਈ ਪੁਲਿਸ ਅਫਸਰ ਉਹਦੇ ਸਬੰਧ 'ਚ ਕਿਸੇ ਨਾਲ ਗੱਲ ਕਰਦਾ ਤੇ ਉਹ ਸ਼ੱਕੀ ਬਣ ਜਾਂਦਾ ਹੈ ਵੀ ਉਹਦੇ ਪਿੱਛੇ ਕੋਈ ਕਿਸੇ ਦੀ ਮਦਦ ਕਰਨ ਦੀ ਮਨਸ਼ਾ ਤਾਂ ਨਹੀਂ, ਕੋਈ ਲੈਣ ਦੇਣ ਤਾਂ ਨਹੀਂ। ਇਸ ਤਰ੍ਹਾਂ ਦੇ ਬਿਉਰੇ, ਔਰ ਪਤਾ ਹੀ ਲੱਗਿਆ ਕਿ ਸੀਬੀਆਈ ਕੋਲੇ ਕਈ ਅਫਸਰਾਂ ਦੀ ਲਿਸਟ ਬਣ ਚੁੱਕੀ ਹੈ ਜਿਹੜੇ ਸੀਬੀਆਈ ਦੇ ਰਡਾਰ ਤੇ ਨੇ, ਜਿਹੜੇ ਸ਼ੱਕੀ ਨੇ। ਉਹਨਾਂ ਦੇ ਵਿੱਚ ਆਈਏਐਸ ਅਫਸਰ ਵੀ ਨੇ, ਪ੍ਰਸ਼ਾਸਨਿਕ ਅਫਸਰ ਵੀ ਨੇ, ਉਹਨਾਂ ਦੇ ਵਿੱਚ ਆਈਪੀਐਸ ਅਫਸਰ ਵੀ ਨੇ। ਇਹ ਵੱਖ-ਵੱਖ ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰਾਂ ਨੇ ਜਿਹੜੀਆਂ ਆਈਆਂ ਨੇ। ਸੀਬੀਆਈ ਉਹਨਾਂ ਸਾਰਿਆਂ ਤੇ ਆਪਣੇ ਤੌਰ ਦੇ ਉੱਤੇ ਸਰਵੇਲੈਂਸ ਉਹਨਾਂ ਨੇ ਲਾਈ ਹੈ। ਜਿਹੜਾ ਢੰਗ ਤਰੀਕਾ ਹੁੰਦਾ ਸੀਬੀਆਈ ਦਾ ਨਜ਼ਰਸਾਨੀ ਕਰਨ ਦਾ, ਉਹਦੇ ਨਾਲ ਸੀਬੀਆਈ ਨਜ਼ਰਸਾਨੀ ਕਰ ਰਹੀ ਹੈ, ਕਿਉਂਕਿ ਹਰਚਰਨ ਭੁੱਲਰ ਤੋਂ ਜਿਹੜਾ ਇੰਨਾ ਪੈਸਾ ਬਰਾਮਦ ਹੋਇਆ ਹੈ, ਹਰਚਰਨ ਭੁੱਲਰ ਤੋਂ ਕਰੋੜਾਂ ਰੁਪਏ ਅਸੀਂ ਦੇਖਿਆ ਘਰੋਂ ਬਰਾਮਦ ਹੋਏ, ਸੋਨਾ ਬਰਾਮਦ ਹੋਇਆ, ਫਿਰ ਉਹਨਾਂ ਦੇ ਫਾਰਮ ਹਾਊਸ ਕਈ ਏਕੜ ਜ਼ਮੀਨ ਦਾ ਪਤਾ ਲੱਗਿਆ, ਫਲੈਟਾਂ ਫਲੂਟਾਂ ਦਾ ਰੌਲਾ ਮੀਡੀਆ ਦੇ ਵਿੱਚ ਚੱਲ ਰਿਹਾ ਹੈ। ਕਿਰਸ਼ਾਨੂੰ ਨੂੰ ਇਹਦੇ ਸਬੰਧ 'ਚ ਪੁੱਛਿਆ ਜਾਏਗਾ। ਦੂਸਰਾ, ਕਿਰਸ਼ਾਨੂੰ ਦੀ ਦੂਸਰੇ ਅਫਸਰਾਂ ਦੇ ਨਾਲ ਕਿਸ ਤਰ੍ਹਾਂ ਦੀ ਭੂਮਿਕਾ ਰਹੀ ਹੈ ਔਨ ਰਿਕਾਰਡ ਜਿਹੜੀ ਸੀਬੀਆਈ ਨੂੰ ਪਤਾ ਲੱਗੀ ਹੈ, ਉਸ ਮਾਮਲੇ 'ਚ ਇੰਟਰੋਗੇਸ਼ਨ ਹੋ ਸਕਦੀ ਹੈ। ਔਰ ਇਹ ਵੀ ਸੰਭਵ ਹੈ ਕਿ ਕਿਰਸ਼ਾਨੂੰ ਦੀ ਨਿਸ਼ਾਨਦੇਹੀ ਤੇ ਜਾਂ ਕਿਰਸ਼ਾਨੂੰ ਦੇ ਦੱਸਣ ਤੋਂ ਬਾਅਦ ਕੁਝ ਹੋਰ ਪੁਲਿਸ ਅਫਸਰਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਸੀਬੀਆਈ ਅਰੈਸਟ ਕਰੇ, ਇਹ ਬਹੁਤ ਸੰਭਵ ਹੈ। ਔਰ ਤੀਸਰੀ ਗੱਲ, ਸੀਬੀਆਈ ਇਸ ਆਸ਼ੇ ਦੇ ਉੱਤੇ, ਇਸ ਮਨਸ਼ਾ ਤੇ ਵੀ ਅੱਗੇ ਵਧ ਸਕਦੀ ਹੈ ਕਿ ਕੀ ਅਸੀਂ ਕਿਰਸ਼ਾਨੂੰ ਨੂੰ ਵਾਅਦਾ ਮਾਫ ਗਵਾਹ ਬਣਾ ਸਕਦੇ ਹਾਂ? ਕੀ ਸੀਬੀਆਈ ਨੂੰ ਇਸ ਤਰ੍ਹਾਂ ਦੀ ਲੋੜ ਮਹਿਸੂਸ ਹੋ ਰਹੀ ਹੈ? ਕੀ ਕਿਰਸ਼ਾਨੂੰ ਇਹਦੇ ਲਈ ਆਪਣੀ ਸਹਿਮਤੀ ਦੇਵੇਗਾ? ਸੋ ਇਹ ਜਿੰਨੇ ਵੀ ਦਿਨਾਂ ਦਾ ਪੁਲਿਸ ਰਿਮਾਂਡ ਹੋਏਗਾ, 5 ਦਿਨ ਦਾ, 8 ਦਿਨ ਦਾ, 10 ਦਿਨ ਦਾ, 12 ਦਿਨ ਦਾ, ਜਿਹੜਾ ਵੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਵੱਲੋਂ ਗ੍ਰਾਂਟ ਕੀਤਾ ਜਾਏਗਾ, ਉਹਦੇ ਆਧਾਰ ਤੇ ਸੀਬੀਆਈ ਫਿਰ ਅਗਲੀ ਕਾਰਵਾਈ ਤੇ ਜਾਏਗੀ। ਇਹ ਵੀ ਹੋ ਸਕਦਾ ਹੈ ਕਿ ਕਿਰਸ਼ਾਨੂੰ ਦਾ 12 ਦਿਨ ਦਾ ਰਿਮਾਂਡ ਮੰਗਿਆ, ਜਿੰਨਾ ਵੀ ਮਿਲਦਾ ਹੈ, ਕਿਰਸ਼ਾਨੂੰ ਦੇ ਰਿਮਾਂਡ ਤੋਂ ਬਾਅਦ ਸੀਬੀਆਈ ਫੇਰ ਅਦਾਲਤ ਦੇ ਵਿੱਚ ਜਾਵੇ ਤੇ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਮੰਗਿਆ ਜਾਵੇ, ਤਾਂ ਕਿ ਦੋਨਾਂ ਨੂੰ ਆਹਮਣੇ ਸਾਹਮਣੇ ਬਿਠਾ ਕੇ ਕੁਐਸਚਨ ਕੀਤੇ ਜਾ ਸਕਣ। ਇਹਨੂੰ ਟੈਕਨੀਕਲ ਭਾਸ਼ਾ ਅੰਗਰੇਜ਼ੀ ਚ ਕ੍ਰਾਸ ਕੁਐਸਚਨਿੰਗ ਵੀ ਕਹਿੰਦੇ ਆ, ਕ੍ਰਾਸ ਇੰਟਰੋਗੇਸ਼ਨ ਵੀ ਇਹਨੂੰ ਕਹਿੰਦੇ ਆ। ਇਹ ਸੀਬੀਆਈ ਦੇ ਜਿਹਦੇ ਵਿੱਚ ਵੱਡੇ ਵੱਡੇ ਅਧਿਕਾਰੀ ਦੋਨਾਂ ਨੂੰ ਆਹਮਣੇ ਸਾਹਮਣੇ ਬਿਠਾ ਲੈਣ, ਇੱਕ ਪਾਸੇ ਹਰਚਰਨ ਭੁੱਲਰ, ਇੱਕ ਪਾਸੇ ਕਿਰਸ਼ਾਨੂੰ, ਜਿਹੜੀ ਉਹਨਾਂ ਦੀ WhatsApp call record ਕੀਤੀ ਗਈ ਹੈ ਉਹ ਉਹਨਾਂ ਨੂੰ ਸੁਣਾਈ ਜਾਵੇ ਤੇ ਫਿਰ ਉਹਦੇ ਸਬੰਧ ਵਿੱਚ ਉਹਨਾਂ ਨਾਲ ਕੁਐਸਚਨ ਕੀਤੇ ਜਾਣ। ਔਰ ਕਿਰਸ਼ਾਨੂੰ ਦੇ ਅਗਰ ਕੋਈ ਇਸ ਤਰ੍ਹਾਂ ਦੇ ਸਬੰਧ ਹੋਰ ਅਫਸਰਾਂ ਨਾਲ, ਲੀਡਰਾਂ ਨਾਲ ਨਜ਼ਰ ਆਉਂਦੇ ਨੇ ਜਿਹਦੇ ਵਿੱਚ ਕੋਈ ਲੈਣ ਦੇਣ ਦਾ ਸ਼ੱਕ ਲਿਖਿਆ ਗਿਆ ਟੈਕਸਟ 'ਚ, ਮੂੰਹ ਜ਼ਬਾਨੀ ਨਹੀਂ, ਅਗਰ ਕੋਈ ਲਿਖ ਕੇ ਗੱਲ ਹੋਈ ਹੈ, ਫਿਰ ਉਹਦੇ ਸਬੰਧ ਦੇ ਵਿੱਚ ਵੀ ਇੰਟਰੋਗੇਸ਼ਨ ਕੀਤੀ ਜਾ ਸਕਦੀ ਹੈ।
ਕੋਈ ਹੋਰ ਪੁਲਿਸ ਅਫਸਰ ਨੂੰ ਪੁੱਛਗਿੱਛ ਲਈ ਬੁਲਾ ਕੇ ਵੀ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾ ਸਕਦੀ ਹੈ ਕਿਰਸ਼ਾਨੂੰ ਦੇ ਬਿਆਨਾਂ ਦੇ ਆਧਾਰ ਤੇ। ਸੋ ਇਹ ਜਿਹੜਾ ਕੇਸ ਹੈ ਹਰਚਰਨ ਸਿੰਘ ਭੁੱਲਰ ਦਾ, ਇਹ ਬਹੁਤ ਵੱਡਾ ਕੇਸ ਬਣ ਗਿਆ ਔਰ ਬਹੁਤ ਸੰਭਾਵਨਾ ਹੈ, ਕਿਉਂਕਿ ਇਹ ਪਤਾ ਲੱਗਿਆ ਕਿ ਕਈ ਤਰ੍ਹਾਂ ਦੀਆਂ ਸੂਬਾ ਸਰਕਾਰ ਵੀ ਗੁਪਤ ਤੌਰ ਤੇ ਜਾਂਚ ਕਰ ਰਹੀ ਹੈ ਹਰਚਰਨ ਸਿੰਘ ਭੁੱਲਰ ਦੇ ਮਾਮਲੇ। ਹੋ ਸਕਦਾ ਹੈ ਗ੍ਰਹਿ ਮੰਤਰਾਲੇ ਨੂੰ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੀ ਸਰਕਾਰ ਲਿਖ ਦੇ, ਕਿਉਂਕਿ ਅੱਜ ਮੰਤਰੀ ਮੰਡਲ ਦੀ ਬੈਠਕ ਵੀ ਹੈ। bhagwant mann ਦੀ ਅਗਵਾਈ ਦੇ ਵਿੱਚ ਅੱਜ ਮੰਤਰੀ ਮੰਡਲ ਦੀ ਬੈਠਕ ਹੈ ਔਰ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਹਰਚਰਨ ਸਿੰਘ ਭੁੱਲਰ ਦਾ ਕੇਸ ਵੀ ਵਿਚਾਰਿਆ ਜਾ ਸਕਦਾ ਹੈ ਔਰ ਸਰਕਾਰ ਇਸ ਸਹਿਮਤੀ ਤੇ ਵੀ ਪਹੁੰਚ ਸਕਦੀ ਹੈ ਵੀ ਕੀ ਅਸੀਂ ਭੁੱਲਰ ਦੇ ਖਿਲਾਫ ਕੋਈ ਜਾਂਚ ਦੀ ਮੰਗ ਜਾਂ ਕਿਸੇ ਕਾਰਵਾਈ ਦੀ ਮੰਗ ਗ੍ਰਹਿ ਮੰਤਰਾਲੇ ਤੋਂ ਕਰਨੀ ਹੈ ਜਾਂ ਨਹੀਂ, ਕਿਉਂਕਿ ਅਗਰ ਪੰਜਾਬ ਦੀ ਸਰਕਾਰ ਸਸਪੈਂਡ ਕਰਨ ਤੋਂ ਬਾਅਦ ਕੇਂਦਰ ਸਰਕਾਰ ਨੂੰ ਗ੍ਰਹਿ ਮੰਤਰਾਲੇ ਦੇ ਜ਼ਰੀਏ ਇਹ ਮੰਗ ਭੇਜਦੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਹਰਚਰਨ ਸਿੰਘ ਭੁੱਲਰ ਨੂੰ ਡਿਸਮਿਸ ਕੀਤਾ ਜਾਵੇ, ਹਾਲਾਂਕਿ ਉਹਦਾ ਇੱਕ ਪ੍ਰੋਸੀਜਰ ਹੈ, ਪੰਜਾਬ ਦੀ ਸਰਕਾਰ ਮੁੱਢਲੀਆਂ ਜਾਂਚਾਂ ਅਗਰ ਹੁਣ ਤੱਕ ਕਰ ਲਈਆਂ, ਉਹਨਾਂ ਰਿਪੋਰਟਾਂ ਦੇ ਆਧਾਰ ਤੇ ਲਿਖ ਸਕਦੀ ਹੈ ਗ੍ਰਹਿ ਮੰਤਰਾਲੇ ਨੂੰ ਕਿ ਅਸੀਂ ਚਾਹੁੰਦੇ ਹਾਂ ਕਿ ਹਰਚਰਨ ਸਿੰਘ ਭੁੱਲਰ ਨੂੰ ਡਿਸਮਿਸ ਕੀਤਾ ਜਾਵੇ। ਅਗਰ ਅੱਜ ਮੰਤਰੀ ਮੰਡਲ ਦੀ ਬੈਠਕ 'ਚ ਇਸ ਸਬੰਧ 'ਚ ਕੋਈ ਫੈਸਲਾ ਹੁੰਦਾ ਹੈ, ਇਹ ਵੀ ਸਾਡੇ ਸਾਹਮਣੇ ਆ ਸਕਦਾ ਹੈ। ਗ੍ਰਹਿ ਮੰਤਰਾਲੇ ਨੂੰ ਪੰਜਾਬ ਸਰਕਾਰ ਲਿਖ ਸਕਦੀ ਹੈ ਮੁੱਢਲੀ ਜਾਂਚ ਤੋਂ ਬਾਅਦ ਕਿ ਅਸੀਂ ਮੁੱਢਲੀ ਜਾਂਚ ਦੇ ਵਿੱਚ ਇਹ ਸ਼ੱਕ ਸਾਡੇ ਪੁਖਤਾ ਹੋਏ ਨੇ, ਉਹ ਅਰੈਸਟ ਹੈ ਸੀਬੀਆਈ ਵੱਲੋਂ, ਰੈੱਡ ਹੈਂਡਡ ਕਾਟ ਹੈ ਤੇ ਅਸੀਂ ਚਾਹੁੰਦੇ ਹਾਂ ਇਹਨੂੰ ਡਿਸਮਿਸ ਕੀਤਾ ਜਾਵੇ। ਫਿਰ ਗ੍ਰਹਿ ਮੰਤਰਾਲਾ ਆਪਣੀ ਰਿਪੋਰਟ ਬਣਾਏਗਾ, ਉਹਦੇ ਤੇ ਆਪਣੇ ਪੱਧਰ ਤੇ ਜਾਂਚ ਕਰੇਗਾ। ਜਿਹੜੀ ਇੰਡੀਅਨ ਪੁਲਿਸ ਸਰਵਿਸ ਰੂਲਸ ਨੇ, ਉਹਦੇ ਤਹਿਤ ਗ੍ਰਹਿ ਮੰਤਰਾਲਾ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਫਿਰ ਲਿਖ ਸਕਦਾ ਹੈ, ਅਗਰ ਗ੍ਰਹਿ ਮੰਤਰਾਲਾ ਸੰਤੁਸ਼ਟ ਹੁੰਦਾ ਹੈ ਸੀਬੀਆਈ ਤੋਂ ਇਨਪੁਟ ਲੈ ਕੇ। ਸੋ ਇਸ ਕਰਕੇ ਅੱਜ ਦੀ ਮੰਤਰੀ ਮੰਡਲ ਦੀ ਬੈਠਕ bhagwant mann ਦੀ ਉਹ ਬਹੁਤ ਮਹੱਤਵਪੂਰਨ ਹੈ ਹਰਚਰਨ ਭੁੱਲਰ ਦੇ ਮਾਮਲੇ 'ਚ ਵੀ। ਹਾਲਾਂਕਿ ਕੱਲ bhagwant mann ਰਾਸ਼ਟਰਪਤੀ ਬੀਬੀ ਮੁਰਮੂ ਉਹਨਾਂ ਨੂੰ ਮਿਲ ਕੇ ਆਏ ਨੇ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਸ਼ਹੀਦੀ ਸਮਾਗਮ ਨੇ, ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਸੱਦਾ ਪੱਤਰ ਵੀ ਸੌਂਪਿਆ। ਦੇਸ਼ ਦੇ ਵੱਖ-ਵੱਖ ਮੁੱਖ ਮੰਤਰੀਆਂ ਨੂੰ ਵੀ ਸੱਦਾ ਪੱਤਰ ਸੌਂਪੇ ਜਾ ਰਹੇ ਨੇ। ਪਰ ਮੈਂ ਵਾਪਸ ਕਿਰਸ਼ਾਨੂੰ ਤੇ ਆਉਣਾ। ਭੁੱਲਰ ਔਰ ਕਿਰਸ਼ਾਨੂੰ ਦੇ ਮਾਮਲੇ ਦੇ ਉੱਤੇ ਅੱਜ ਕਿਰਸ਼ਾਨੂੰ ਦਾ ਮਾਮਲਾ ਅਹਿਮ ਹੈ। ਅੱਜ ਸੀਬੀਆਈ ਇਹਦੇ ਤੇ ਕੀ ਫੈਸਲਾ ਕਰਦੀ ਹੈ, ਇਹਦੇ ਤੇ ਬਹੁਤ ਮਹੱਤਵਪੂਰਨ ਰਹੇਗਾ। ਪਰ ਇੱਕ ਗੱਲ ਤੈਅ ਹੈ ਕਿ ਕਿਰਸ਼ਾਨੂੰ ਤੋਂ ਬਾਅਦ ਹਰਚਰਨ ਭੁੱਲਰ ਨੂੰ ਵੀ ਸੀਬੀਆਈ ਰਿਮਾਂਡ ਤੇ ਬੁਲਾ ਸਕਦੀ ਹੈ ਤੇ ਇਹ ਮਾਮਲੇ ਹੋਰ ਵੱਡੇ ਹਜੇ ਹੋਣਗੇ। ਅਗਲੇ ਕੁਝ ਦਿਨਾਂ 'ਚ ਸਾਨੂੰ ਹੋਰ ਛਾਪੇ ਵੀ ਸੁਣਨ ਨੂੰ ਮਿਲ ਸਕਦੇ ਨੇ, ਦੇਖਣ ਨੂੰ ਮਿਲ ਸਕਦੇ ਨੇ।
ਜੀ ਬਿਲਕੁਲ। ਸੋ ਡੱਲਾ ਜੀ, ਹੁਣ ਗੱਲ ਕਰ ਲੈਂਦੇ ਹਾਂ, ਹਮੇਸ਼ਾ ਵਿਵਾਦਾਂ ਤੇ ਸੁਰਖੀਆਂ ਵਿੱਚ ਬਣੀ ਰਹਿੰਦੀ ਹੈ ਕੰਗਨਾ ਰਣੌਤ, ਤੇ ਕੱਲ ਕੰਗਨਾ ਰਣੌਤ ਨੇ ਕੇਸ ਦੇ ਅਦਾਲਤ ਦੇ ਵਿੱਚ ਜੋ ਹੈ ਮਾਫੀ ਵੀ ਮੰਗੀ, ਬੀਬੀ ਮਹਿੰਦਰ ਕੌਰ ਮਾਨਹਾਨੀ ਕੇਸ ਦੇ ਵਿੱਚ ਜੋ ਮਾਫੀ ਮੰਗੀ। ਪਰ ਅਗਰ ਅਸੀਂ ਅੱਗੋਂ ਦੀ ਗੱਲ ਕਰੀਏ, ਮਾਹਿਰਾਂ ਦਾ ਇਸ ਸਭ ਦੇ ਉੱਪਰ ਇਹ ਕਹਿਣਾ ਹੈ ਕਿ ਜੇਕਰ ਪਰਿਵਾਰ ਸਿਰਫ ਮਾਫੀ ਦੇ ਨਾਲ ਕੰਗਨਾ ਰਣੌਤ ਦੀ ਮਾਫੀ ਤੋਂ ਸੰਤੁਸ਼ਟ ਨਹੀਂ ਹੁੰਦਾ, ਤਾਂ ਅੱਗੇ ਜੋ ਹੈ ਕੰਗਨਾ ਰਣੌਤ ਨੂੰ ਜੇਲ੍ਹ ਵੀ ਹੋ ਸਕਦੀ ਹੈ। ਤਾਂ ਕਿੰਨੀ ਜੇਲ੍ਹ ਹੋ ਸਕਦੀ ਹੈ ਔਰ ਇਸ ਮਾਮਲੇ ਦੇ ਉੱਪਰ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਦੇਖੋ, ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ। ਕੰਗਨਾ ਰਣੌਤ ਕੱਲ੍ਹ ਪੇਸ਼ ਹੋਏ ਨੇ, ਜਦ ਕਿ 2021 ਤੋਂ ਬਾਅਦ ਅਦਾਲਤ ਦੇ ਵਿੱਚ ਇਹ ਮਾਨਹਾਨੀ ਦਾ ਕੇਸ ਲਾਇਆ ਗਿਆ ਸੀ ਬੀਬੀ ਮਹਿੰਦਰ ਕੌਰ ਉਹਨਾਂ ਦੇ ਵੱਲੋਂ। ਔਰ ਮੈਂ ਤੁਹਾਨੂੰ ਇਹ ਜ਼ਿਕਰ ਕਰਦਾ, 12 ਸਤੰਬਰ ਨੂੰ ਸੁਪਰੀਮ ਕੋਰਟ ਵੱਲੋਂ ਕੰਗਨਾ ਰਣੌਤ ਦੀ ਪਟੀਸ਼ਨ ਸੁਣਨ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਪਹਿਲਾਂ ਜੁਡੀਸ਼ੀਅਲ ਅਦਾਲਤ ਕੋਰਟ ਦੇ ਵਿੱਚ ਸੈਸ਼ਨ ਜੱਜ, ਫਿਰ ਹਾਈ ਕੋਰਟ, ਫਿਰ ਸੁਪਰੀਮ ਕੋਰਟ। ਕੰਗਨਾ ਰਣੌਤ ਚਾਹੁੰਦੀ ਸੀ ਹਰ ਜਗ੍ਹਾ ਕੇਸ ਦਰਜ ਜਿਹੜਾ ਉਹਦੇ ਖਿਲਾਫ ਹੋਇਆ ਮਾਨਹਾਨੀ ਦਾ, ਕੰਗਨਾ ਰਣੌਤ ਚਾਹੁੰਦੀ ਸੀ ਕਿ ਇਸ ਕੇਸ ਨੂੰ ਖਾਰਜ ਕੀਤਾ ਜਾਵੇ। ਆਪਣੇ ਵਕੀਲਾਂ ਦੇ ਜ਼ਰੀਏ ਕੰਗਨਾ ਰਣੌਤ ਪਿਛਲੇ ਕਈ ਸਾਲਾਂ ਤੋਂ ਇਹ ਲੜਾਈ ਅਦਾਲਤਾਂ 'ਚ ਲੜ ਰਹੀ ਸੀ ਔਰ ਸੁਪਰੀਮ ਕੋਰਟ ਨੇ ਜਦੋਂ ਕੰਗਨਾ ਰਣੌਤ ਦਾ ਕੇਸ ਸੁਣਨ ਤੋਂ ਇਨਕਾਰ ਕਰ ਦਿੱਤਾ ਔਰ ਚੇਤਾਵਨੀ ਵੀ ਦਿੱਤੀ ਗਈ, ਕੋਰਟ ਵੱਲੋਂ ਟਿੱਪਣੀ ਤਲਖ ਕੀਤੀ ਗਈ, ਫਿਰ ਕੰਗਨਾ ਰਣੌਤ ਦੇ ਵਕੀਲਾਂ ਨੇ ਉਹ ਪਟੀਸ਼ਨ ਆਪਣੀ ਵਾਪਸ ਲੈ ਲਈ ਸੀ। ਇੱਕ ਤਰੀਕੇ ਨਾਲ ਸੁਪਰੀਮ ਕੋਰਟ ਨੇ ਸੁਣਨ ਤੋਂ ਇਨਕਾਰ ਕਰ ਦਿੱਤਾ ਸੀ ਤੇ ਕੰਗਨਾ ਰਣੌਤ ਨੂੰ ਲਾਜ਼ਮੀ ਹੋ ਗਿਆ ਸੀ ਬਠਿੰਡੇ ਦੀ ਕੋਰਟ ਦੇ ਵਿੱਚ ਪੇਸ਼ ਹੋਣਾ। ਹਾਲਾਂਕਿ ਪਿਛਲੀ ਵਾਰੀ ਜਿਹੜੀ ਸੁਣਵਾਈ ਸੀ, ਉਦੋਂ ਪਿਛਲੀ ਸੁਣਵਾਈ ਦੇ ਦੌਰਾਨ ਬੀਬੀ ਕੰਗਨਾ ਰਣੌਤ ਨਹੀਂ ਆਈ ਸੀ। ਉਹਨਾਂ ਦੇ ਵਕੀਲਾਂ ਨੇ ਕਿਹਾ ਸੀ ਕਿ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਉਹ ਕੰਗਨਾ ਰਣੌਤ ਪੇਸ਼ ਹੋ ਸਕਦੇ ਨੇ, ਉਹਨਾਂ ਨੇ ਅਰਜ਼ੀ ਦਿੱਤੀ ਸੀ, ਪਰ ਬੀਬੀ ਮਹਿੰਦਰ ਕੌਰ, ਉਹਨਾਂ ਦੇ ਵਕੀਲ ਰਘਬੀਰ ਸਿੰਘ ਬਹਿਣੀਵਾਲ, ਉਹਨਾਂ ਨੇ ਇਹਦਾ ਵਿਰੋਧ ਕੀਤਾ ਸੀ। ਸੋ ਕੱਲ੍ਹ ਦੀ ਡੇਟ ਸੀ ਬੀਬੀ ਕੰਗਨਾ ਰਣੌਤ ਦੀ ਮੁੜ ਪੇਸ਼ੀ ਦੀ। ਕੱਲ੍ਹ ਕੰਗਨਾ ਰਣੌਤ ਆਈ, ਚਾਕ ਚੌਬੰਦ ਸੁਰੱਖਿਆ ਬੰਦੋਬਸਤ ਕੀਤੇ ਗਏ ਸੀ ਕਿਉਂਕਿ ਇਸ ਤਰ੍ਹਾਂ ਦੇ ਖਦਸ਼ੇ ਸੀ ਕਿ ਕਿਸਾਨ ਜਥੇਬੰਦੀਆਂ ਆ ਸਕਦੀਆਂ ਨੇ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਦੇ ਲਈ। ਦਿਨ ਪੁਲਿਸ ਦੇ ਲਈ ਬੜਾ ਅਹਿਮ ਸੀ। ਕੰਗਨਾ ਰਣੌਤ ਆਈ, ਸਖਤ ਸੁਰੱਖਿਆ ਚ ਆਈ, ਸਖਤ ਸੁਰੱਖਿਆ ਉੱਥੇ ਬਣਾਈ ਗਈ ਸੀ ਔਰ ਕਹਿੰਦੇ ਨੇ ਕੰਗਨਾ ਰਣੌਤ ਨੇ ਅਦਾਲਤ ਦੇ ਵਿੱਚ ਜੱਜ ਦੇ ਸਾਹਮਣੇ ਪਹਿਲਾਂ ਤਾਂ ਮਾਫੀ ਮੰਗ ਲਈ ਕਿ ਮੈਂ ਭਾਵੇਂ ਇਹ ਸਾਰੀਆਂ ਔਰਤਾਂ ਨੇ ਮੇਰੀ ਮਾਂ ਦੇ ਸਮਾਨ ਹੈ, ਭਾਵੇਂ ਉਹ punjab ਦੀਆਂ ਨੇ, ਭਾਵੇਂ himachal ਦੀਆਂ ਨੇ। ਸੋ ਉਹਨੇ ਇੱਕ ਤਰੀਕੇ ਨਾਲ ਆਪਣੇ ਕੀਤੇ ਦੀ ਮਾਫੀ ਮੰਗੀ ਔਰ ਕੰਗਨਾ ਰਣੌਤ ਨੇ ਇਹ ਦੱਸਿਆ ਕਿ ਉਹਨਾਂ ਨੇ ਬੀਬੀ ਮਹਿੰਦਰ ਕੌਰ ਦੇ ਪਤੀ ਤੋਂ ਮਾਫੀ ਮੰਗ ਲਈ ਹੈ, ਕਿਉਂਕਿ ਬੀਬੀ ਮਹਿੰਦਰ ਕੌਰ ਕੱਲ੍ਹ ਅਦਾਲਤ ਦੀ ਕਾਰਵਾਈ 'ਚ ਨਹੀਂ ਆਏ ਸੀ। ਉਹਨਾਂ ਬਾਰੇ ਦੱਸਿਆ ਗਿਆ ਉਹਨਾਂ ਦੇ ਵਕੀਲ ਵੱਲੋਂ ਕਿ ਉਹ ਬਿਮਾਰ ਨੇ। ਹੁਣ ਇੱਥੇ ਸਾਨੂੰ ਇਹ ਸਮਝਣਾ ਬੜਾ ਦਿਲਚਸਪ ਹੈ ਕਿ ਉਹਨਾਂ ਨੇ ਅਦਾਲਤ 'ਚ ਮਾਫੀ ਮੰਗ ਲਈ, ਉਸ ਤੋਂ ਬਾਅਦ ਬੀਬੀ ਮਹਿੰਦਰ ਕੌਰ ਦੇ ਪਤੀ ਤੇ ਉਹਨਾਂ ਦੇ ਵਕੀਲ ਹੈ, ਉਹਨਾਂ ਦਾ ਬਿਆਨ ਹੈ ਜਿਹੜਾ ਉਹ ਵੀ ਸਾਹਮਣੇ ਆਇਆ। ਸਵਾਲ ਇਹ ਹੈ ਵੀ ਕੀ ਇਹ ਮਾਫੀ ਮੰਗ ਕੇ ਕੰਗਨਾ ਰਣੌਤ ਬਚ ਸਕਦੀ ਹੈ? ਹਾਲਾਂਕਿ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਇਸ ਕੇਸ ਦੇ ਵਿੱਚ ਦੇ ਦਿੱਤੀ ਹੈ। ਹੁਣ ਉਹ ਵਕੀਲਾਂ ਦੇ ਜ਼ਰੀਏ ਜਿਹੜੀ ਕਾਨੂੰਨੀ ਜਦੋਜਹਿਦ ਹੈ ਅੱਗੇ ਵਧੇਗੀ। ਕੀ ਬੀਬੀ ਕੰਗਨਾ ਰਣੌਤ ਨਿੱਜੀ ਤੌਰ ਤੇ ਹਮੇਸ਼ਾ ਪੇਸ਼ ਹੋਣਗੇ ਜਾਂ ਉਹਨਾਂ ਨੂੰ ਛੂਟ ਮਿਲ ਜੂਗੀ, ਇਹ ਸਾਰਾ ਮਾਮਲਾ ਅੰਡਰ ਕੰਸੀਡਰੇਸ਼ਨ ਹੈ। ਪਰ ਕੰਗਨਾ ਰਣੌਤ ਦੀ ਮਾਫੀ ਕੇਸ ਦਾ ਖਾਤਮਾ ਨਹੀਂ ਹੈ। ਉਹਨਾਂ ਨੇ ਮਾਫੀ ਮੰਗ ਲਈ। ਹੁਣ ਕੀ ਅਗਲੀ ਵਾਰ ਇਸ ਤਰ੍ਹਾਂ ਦੀ ਗੱਲ ਉਹ ਪੇਸ਼ ਕਰਨਗੇ ਕਿ ਉਹ ਬੀਬੀ ਮਹਿੰਦਰ ਕੌਰ ਤੋਂ ਪਰਸਨਲ ਤੌਰ ਤੇ ਮਾਫੀ ਮੰਗਣਾ ਚਾਹੁੰਦੇ ਨੇ? ਕੀ ਇਸ ਮਾਫੀ ਨੂੰ ਮਹਿੰਦਰ ਕੌਰ ਦੇ ਪਤੀ ਔਰ ਬੀਬੀ ਮਹਿੰਦਰ ਕੌਰ ਅਦਾਲਤ 'ਚ ਮੰਗੀ ਗਈ ਮਾਫੀ ਨੂੰ ਇਹ ਪ੍ਰਵਾਨ ਕਰ ਲੈਣਗੇ? ਪਰ ਇਹਨਾਂ ਦਾ ਇਹ ਦਾਅਵਾ ਹੈ ਕਿ ਪਹਿਲਾਂ ਅਸੀਂ ਜਿੰਨੀ ਵਾਰੀ ਨੋਟਿਸ ਭੇਜੇ, ਕਦੀ ਕੰਗਨਾ ਰਣੌਤ ਨੇ ਮਾਫੀ ਨਹੀਂ ਮੰਗੀ, ਉਹ ਆਪਣੀ ਗੱਲ ਤੇ ਕਾਇਮ ਰਹੇ। ਉਹਨਾਂ ਨੇ ਜਿਹੜੀ ਪੋਸਟ ਪਾਈ ਸੀ ਉਹਨੂੰ ਰੀਟਵੀਟ ਕੀਤਾ, ਕੋਲੋਂ ਆਪਣੇ ਸ਼ਬਦ ਜੋੜੇ ਔਰ ਉਹਨਾਂ ਦੀਆਂ ਜਿਹੜੀਆਂ ਟਿੱਪਣੀਆਂ ਸੀ ਬੀਬੀ ਮਹਿੰਦਰ ਕੌਰ ਬਾਰੇ, ਉਹਨਾਂ ਨੇ ਕਥਿਤ ਤੌਰ ਤੇ ਕਿਹਾ ਸੀ ਕਿ ਅਜਿਹੀਆਂ ਔਰਤਾਂ ਵਿਰੋਧ ਪ੍ਰਦਰਸ਼ਨ 'ਚ ਸ਼ਾਮਲ ਹੋਣ ਲਈ 100-100 ਰੁਪਏ 'ਚ ਉਪਲਬਧ ਨੇ, ਜਦਕਿ ਉਹਨਾਂ ਨੂੰ ਨਹੀਂ ਪਤਾ ਕਿ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਕਿਸਾਨ ਅੰਦੋਲਨ ਦੇ ਵਿੱਚ ਸੀ, ਉਹ ਤਾਂ ਸੇਵਾ ਕਰਨ ਦੇ ਉੱਥੇ ਮੰਤਵ ਨਾਲ ਜਾਂਦੀਆਂ ਸੀ। ਉੱਥੇ ਹਜ਼ਾਰਾਂ ਲੋਕਾਂ ਨੂੰ, ਲੱਖਾਂ ਲੋਕਾਂ ਨੇ ਜਿਹੜਾ ਲੰਗਰ ਖਾਧਾ ਉਹਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਦਾ ਵੱਡਾ ਯੋਗਦਾਨ ਸੀ ਲੰਗਰ ਤਿਆਰ ਕਰਨ ਦੇ ਲਈ। ਹਾਲਾਂਕਿ ਕਿਸਾਨ ਵੀ, ਮਰਦ ਕਿਸਾਨ ਵੀ ਕਈ ਥਾਵਾਂ ਤੇ ਲੰਗਰ ਤਿਆਰ ਕਰਦੇ ਸੀ, ਪਰ ਮਾਤਾਵਾਂ ਭੈਣਾਂ ਦਾ ਉਸ ਕਿਸਾਨ ਅੰਦੋਲਨ ਦੇ ਵਿੱਚ ਜਿਹੜੀ ਉਹਨਾਂ ਦੀ ਭੂਮਿਕਾ ਸੀ, ਉਹਦੀ ਤੁਲਨਾ ਕਿਤੇ ਵੀ 100 ਰੁਪਏ ਦੇ ਨਾਲ ਨਹੀਂ ਕੀਤੀ ਜਾ ਸਕਦੀ ਕਿ 100 ਰੁਪਏ ਦੇ ਵਿੱਚ ਕੋਈ ਮਾਂ ਭੈਣ ਉੱਥੇ ਆਈ ਹੋਵੇ। ਇਹ ਟਿੱਪਣੀ ਦੀ ਬਹੁਤ ਵੱਡੀ ਆਲੋਚਨਾ ਹੋਈ ਸੀ ਔਰ ਕੰਗਨਾ ਰਣੌਤ ਉਸ ਵੇਲੇ ਉਹਨਾਂ ਨੇ ਭਾਵੇਂ ਟਵੀਟ ਡਿਲੀਟ ਕਰਤਾ ਸੀ, ਕਿਉਂਕਿ ਉਹਨਾਂ ਨੇ ਦੇਖਿਆ ਕਿੱਡਾ ਵੱਡਾ ਵਿਰੋਧ ਹੋ ਰਿਹਾ ਪੂਰੇ punjab 'ਚ ਔਰ ਸੋਸ਼ਲ ਮੀਡੀਆ ਤੇ। ਕੰਗਨਾ ਰਣੌਤ ਨੇ ਟਵੀਟ ਡਿਲੀਟ ਕੀਤਾ, ਪਰ ਉਹਨਾਂ ਨੇ ਇਸ ਟਵੀਟ ਨੂੰ ਡਿਲੀਟ ਕਰਨ ਤੋਂ ਬਾਅਦ ਮਾਫੀ ਨਹੀਂ ਮੰਗੀ ਕਿ ਮੈਂ ਗਲਤੀ ਹੋ ਗਈ ਮੇਰੇ ਤੋਂ, ਇਸ ਕਰਕੇ ਮੈਂ ਟਵੀਟ ਡਿਲੀਟ ਕਰ ਰਹੀ ਹਾਂ। ਉਹਨਾਂ ਨੇ ਇਹ ਨਹੀਂ ਸੀ ਲਿਖਿਆ, ਨਾ ਉਹਨਾਂ ਨੇ ਅੱਜ ਤੱਕ ਕਿਸੇ ਅਦਾਲਤ 'ਚ ਲਿਖਤੀ ਮਾਫੀ ਮੰਗੀ। ਉਹ ਤਾਂ ਇਹ ਕਹਿੰਦੇ ਰਹੇ ਵੀ ਇਹ ਕੇਸ ਨਹੀਂ ਬਣਦਾ, ਇਹਨੂੰ ਖਾਰਜ ਕੀਤਾ ਜਾਵੇ। ਹੁਣ ਬੀਬੀ ਮਹਿੰਦਰ ਕੌਰ ਔਰ ਉਹਨਾਂ ਦੇ ਪਤੀ ਦਾ ਇਹ ਦਾਅਵਾ ਹੈ ਕਿ ਅਸੀਂ ਕਿਸਾਨ ਸੰਘਰਸ਼ ਕਮੇਟੀ ਨਾਲ ਗੱਲ ਕਰਾਂਗੇ, ਜੋ ਫੈਸਲਾ ਹੋਊਗਾ ਅਸੀਂ ਉਹਦੇ ਮੁਤਾਬਕ ਅੱਗੇ ਵਧਾਂਗੇ। ਅਗਰ ਸ਼ਿਕਾਇਤਕਰਤਾ ਬੀਬੀ ਮਹਿੰਦਰ ਕੌਰ ਔਰ ਕਿਸਾਨ ਜਥੇਬੰਦੀਆਂ ਦਾ ਇਹ ਫੈਸਲਾ ਹੁੰਦਾ ਹੈ ਕਿ ਅਸੀਂ ਮਾਫੀ ਨਹੀਂ ਦੇਣੀ, ਅਸੀਂ ਅਦਾਲਤ ਦੇ ਜ਼ਰੀਏ ਇਨਸਾਫ ਮੰਗਾਂਗੇ, ਤੇ ਫਿਰ ਕੰਗਨਾ ਰਣੌਤ ਤੇ ਜੇਲ੍ਹ ਜਾਣ ਦਾ ਖਤਰਾ ਖੜਾ ਹੈ। ਇਸ ਕੇਸ ਦੇ ਤੱਥ ਦੇਖ ਕੇ ਮੋਟੇ-ਮੋਟੇ ਤੌਰ ਤੇ ਉਹਦੇ ਤੇ ਜੇਲ੍ਹ ਜਾਣ ਦਾ ਖਤਰਾ ਖੜਾ ਹੈ ਔਰ ਅਦਾਲਤ ਡੈਫਾਮੇਸ਼ਨ ਦੇ ਮਾਮਲੇ 'ਚ ਮਾਨਹਾਨੀ ਕਾਨੂੰਨੀ ਭਾਸ਼ਾ ਦੇ ਵਿੱਚ ਕਿਸੇ ਇੱਕ ਵਿਅਕਤੀ ਦੀ ਆਤਮ ਸਨਮਾਨ ਨੂੰ ਸੱਟ ਮਾਰਨ ਵਾਲੀ ਗੱਲ ਲਿਖੀ ਜਾਵੇ, ਪਬਲੀਕੇਸ਼ਨ ਉਹਦੀ ਹੋਵੇ ਜਾਂ ਓਰਲ ਵੀਡੀਓ ਦੇ ਜ਼ਰੀਏ ਬੋਲੀ ਗਈ ਹੋਵੇ। ਹੁਣ ਇੱਥੇ ਉਹਨਾਂ ਨੇ ਟਵੀਟ ਨੂੰ ਲਿਖ ਕੇ ਰੀਟਵੀਟ ਕੀਤਾ ਸੀ। ਸੋ ਅਗਰ ਮਾਨਹਾਨੀ ਅਦਾਲਤ ਮਨਜ਼ੂਰ ਕਰ ਲੈਂਦੀ ਹੈ ਬੀਬੀ ਮਹਿੰਦਰ ਕੌਰ ਦੀ ਕਿ ਹਾਂ ਉਹਨਾਂ ਦੀ ਮਾਨਹਾਨੀ ਹੋਈ ਹੈ, ਇੱਕ ਬਜ਼ੁਰਗ ਔਰਤ ਦੀ ਜਿਹੜੀ ਸੇਵਾ ਕਰਨ ਗਈ ਸੀ ਤੇ ਉਹਦੇ ਬਾਰੇ ਉਹਦੀ ਫੋਟੋ, ਕਿਉਂਕਿ ਕੰਗਨਾ ਰਣੌਤ ਇੱਕ ਮੰਨੀ ਪਰਮੰਨੀ ਫਿਲਮ ਕਲਾਕਾਰ ਹੈ, ਉਹਦੀ ਕਹੀ ਗੱਲ ਲੱਖਾਂ ਲੋਕ ਦੇਖਦੇ ਨੇ। ਹੁਣ ਜਿਹੜਾ ਉਹਨੇ ਟਵੀਟ ਡਿਲੀਟ ਕਰਤਾ, ਕੀ ਪਤਾ ਹੈ ਟਵੀਟ ਡਿਲੀਟ ਕਰਨ ਤੋਂ ਪਹਿਲਾਂ ਉਹਨੂੰ ਕਿੰਨੇ ਹਜ਼ਾਰ ਜਾਂ ਕਿੰਨੇ ਲੱਖ ਲੋਕ ਦੇਖ ਚੁੱਕੇ ਸੀ।
ਇਹ ਬਹੁਤ ਸਾਰੇ ਫੈਕਟਰ ਨੇ ਜਿਹੜੇ ਡਿਸਕਸ਼ਨ ਦੇ ਵਿੱਚ ਅਦਾਲਤ ਦੇ ਵਿੱਚ ਆਉਣਗੇ। ਸੋ ਕੰਗਨਾ ਰਣੌਤ ਨੂੰ ਅਦਾਲਤ ਚਾਹਵੇ ਤਾਂ 6 ਮਹੀਨੇ, 1 ਸਾਲ, 2 ਸਾਲ ਦੀ ਸਜ਼ਾ ਵੀ ਦਿੱਤੀ ਜਾ ਸਕਦੀ ਹੈ। ਔਰ 2 ਸਾਲ ਦੀ ਸਜ਼ਾ ਜਦੋਂ ਰਾਹੁਲ ਗਾਂਧੀ ਨੂੰ ਸੁਣਾਈ ਗਈ ਸੀ ਡੈਫਾਮੇਸ਼ਨ ਦੇ ਕੇਸ ਦੇ ਵਿੱਚ, ਤੇ ਉਹਦੀ ਮੈਂਬਰੀ ਤੁਰੰਤ ਖਾਰਜ ਹੋ ਗਈ ਸੀ ਜਦੋਂ ਤੱਕ ਅਗਲੀ ਕੋਰਟ ਨੇ ਉਸ ਸਜ਼ਾ ਤੇ ਰੋਕ ਨਹੀਂ ਸੀ ਲਗਾਈ। ਸੋ ਅਗਰ 2 ਸਾਲ ਦੀ ਸਜ਼ਾ ਅਦਾਲਤ, ਮੈਨੂੰ ਨਹੀਂ ਪਤਾ ਅਦਾਲਤ ਕਿੰਨੀ ਸਜ਼ਾ ਸੁਣਾਊਗੀ, ਅਗਰ ਪਰਿਵਾਰ ਮਾਫੀ ਪ੍ਰਵਾਨ ਕਰ ਲੈਂਦਾ ਹੈ, ਅਦਾਲਤ ਮਾਫ ਵੀ ਕਰ ਸਕਦੀ ਹੈ। ਅਗਰ ਉਹ ਕਹਿੰਦੇ ਨਹੀਂ, ਸਾਨੂੰ ਕੋਰਟ ਦੇ ਵਿੱਚ ਇਨਸਾਫ ਚਾਹੀਦਾ ਹੈ, ਤੇ ਫਿਰ ਕਾਨੂੰਨੀ ਤੌਰ ਤੇ ਅਦਾਲਤ ਸਜ਼ਾ ਵੀ ਸੁਣਾ ਸਕਦੀ ਹੈ, ਕਿਉਂਕਿ ਪੱਲੜਾ ਭਾਰੀ ਲੱਗਦਾ ਹੈ ਬੀਬੀ ਮਹਿੰਦਰ ਕੌਰ ਦਾ। ਔਰ ਸਜ਼ਾ ਅਦਾਲਤ 1 ਦਿਨ, 2 ਦਿਨ ਅਦਾਲਤ ਦੀ ਡਿਸਕ੍ਰੀਸ਼ਨ ਹੈ, ਪਰ ਅਗਰ 2 ਸਾਲ ਦੀ ਸਜ਼ਾ ਵੀ ਸੁਣਾ ਦਿੰਦੀ ਹੈ ਅਦਾਲਤ, ਤੇ ਉਹਨਾਂ ਦੀ ਮੈਂਬਰੀ ਤੇ ਵੀ ਖਤਰਾ ਹੋ ਸਕਦਾ ਹੈ ਲੋਕ ਸਭਾ ਦੀ, ਜਦ ਤੱਕ ਕੋਈ ਉੱਪਰਲੀ ਅਦਾਲਤ ਇਸ ਸਜ਼ਾ ਤੇ ਰੋਕ ਨਹੀਂ ਲਾਉਂਦੀ। ਸੋ ਕੁੱਲ ਮਿਲਾ ਕੇ ਕੰਗਨਾ ਰਣੌਤ ਦੀਆਂ ਮੁਸ਼ਕਲਾਂ ਹਜੇ ਖਤਮ ਨਹੀਂ ਹੋਈਆਂ ਔਰ ਬੀਬੀ ਮਹਿੰਦਰ ਕੌਰ ਦੇ ਸੰਘਰਸ਼ ਦੀ ਜਿਹੜੀ ਲੜਾਈ ਹੈ, ਉਹ ਇਸੇ ਤਰ੍ਹਾਂ ਜਾਰੀ ਹੈ। ਬੀਬੀ ਮਹਿੰਦਰ ਕੌਰ ਦੇ ਜਿਹੜੇ ਵਕੀਲ ਨੇ ਰਘਬੀਰ ਸਿੰਘ ਬਹਿਣੀਵਾਲਾ, ਉਹਨਾਂ ਦੀ ਪਹਿਲਾਂ ਇੱਕ ਵਾਰੀ ਅਸੀਂ ਗੱਲ ਸੁਣ ਲਈਏ।
ਹਾਂਜੀ, ਅੱਜ ਜਦੋਂ ਪੇਸ਼ ਹੋਏ ਨੇ ਤਾਂ ਜੱਜ ਸਾਹਿਬ ਨੇ ਮਿਸ ਕੰਗਨਾ ਨੂੰ ਕਿਹਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੋਈ ਆਪਦਾ ਪੱਖ ਰੱਖਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਮਾਫੀ ਮੰਗਦੀ ਹਾਂ, ਮੈਂ ਜਿਹੜੀ ਜਿਹੜੀ ਮੇਰੀ ਟਵੀਟ ਸੀ ਵੀ ਉਹ ਮੈਂ ਰੀਟਵੀਟ ਕੀਤਾ ਸੀਗਾ ਤੇ ਉਹ ਮੈਥੋਂ ਗਲਤੀ ਨਾਲ ਹੋਇਆ ਸੀ, ਮੈਂ ਕਿਸੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਗਿਆ ਸੀ। ਤੇ ਬਾਬਾ ਜੀ ਤੋਂ ਵੀ ਉਹਨਾਂ ਨੇ, ਜੱਜ ਸਾਹਿਬ ਨੇ ਜਵਾਬ ਮੰਗਿਆ ਸੀ। ਬਾਬਾ ਜੀ ਨੇ ਕਿਹਾ ਸੀ ਵੀ ਅੱਜ 4 ਸਾਲਾਂ ਬਾਅਦ ਇਹਨਾਂ ਨੂੰ ਮਾਫੀ ਯਾਦ ਆ ਗਈ, ਵੀ ਅਸੀਂ ਪਹਿਲਾਂ ਇਹਨਾਂ ਕੋਲ ਚਿੱਠੀਆਂ ਭੇਜੀਆਂ, ਨੋਟਿਸ ਭੇਜੇ, ਕੇਸ ਪਾਇਆ, ਉਦੋਂ ਕਿਸੇ ਵੀ ਸਟੇਜ ਤੇ ਇਹਨਾਂ ਦੇ ਵਕੀਲ ਸਾਹਿਬ ਵੀ ਤਕਰੀਬਨ ਤਕਰੀਬਨ 2 ਸਾਲਾਂ ਤੋਂ ਤੇ ਇੱਥੇ ਪੇਸ਼ ਹੋ ਗਏ, ਫਿਰ ਹਾਈ ਕੋਰਟ ਵੀ ਗਏ ਹੈਗੇ, ਸੁਪਰੀਮ ਕੋਰਟ ਗਏ ਨੇ, ਉੱਥੇ ਕੋਈ ਇਹਨਾਂ ਨੇ ਮਾਫੀ ਵਾਲਾ ਨਹੀਂ ਵਰਡ ਯੂਜ਼ ਕੀਤਾ। ਅੱਜ ਕੋਰਟ ਦੇ ਵਿੱਚ ਆ ਕੇ ਇਹਨਾਂ ਨੇ ਮਾਫੀ ਮੰਗਦੇ ਹੈਗੇ। ਤਾਂ ਬਾਬਾ ਜੀ ਨੇ ਕਿਹਾ ਸੀ ਵੀ ਇਹ ਜਿਹੜੀ ਕੇਸ ਹੈ, ਜਿਹੜੀ ਸਾਡੀ ਇਹ ਇਨਸਾਫ ਦੀ ਜਿੱਤ ਹੋਈ ਹੈ, ਵੀ ਮੈਂ ਨਾ ਤਾਂ ਮੈਂ ਇਕੱਲਾ ਕੇਸ ਕਰਨ ਵਾਲਾ ਤੇ ਨਾ ਮੈਂ ਇਕੱਲਾ ਮਾਫੀ ਦੇਣ ਵਾਲਾ। ਸਾਡੀ ਜਿਹੜੀ ਇਹ ਸਾਰੀ ਸੰਘਰਸ਼ ਕਮੇਟੀ ਹੈ, ਅਸੀਂ ਸਾਰੇ ਬਹਿ ਕੇ ਰਾਇ ਕਰਾਂਗੇ, ਜਿਵੇਂ ਸਾਰਿਆਂ ਨੂੰ ਮਨਜ਼ੂਰ ਹੋਊਗਾ ਉਵੇਂ ਕਰਾਂਗੇ।
ਸੋ ਇਹ ਉਹਨਾਂ ਦੇ ਵਕੀਲ ਸੀ ਔਰ ਬੀਬੀ ਮਹਿੰਦਰ ਕੌਰ ਦੇ ਪਤੀ, ਜਿਨ੍ਹਾਂ ਨੂੰ ਬਾਬਾ ਜੀ ਕਿਹਾ ਜਾ ਰਿਹਾ, ਬਜ਼ੁਰਗ ਨੇ ਕਾਫੀ, ਉਹਨਾਂ ਦੀ ਗੱਲ ਵੀ ਸੁਣ ਲਈਏ।
ਬੜਾ ਲੰਬਾ ਸੰਘਰਸ਼ ਕਰਨਾ ਪਿਆ, ਕਿਵੇਂ ਦੇਖਦੇ ਹੋ? ਬੜੀ ਲੜਾਈ ਲੜਨੀ ਪਈ ਹੈ।
ਲੜਨੀ ਪੈਂਦੀ ਹੈ ਜੀ ਫਿਰ।
ਹਾਂਜੀ।
ਲੜਾਈ ਤਾਂ ਲੜਨੀ ਪੈਂਦੀ ਹੈ ਜਦੋਂ ਕੋਈ ਕਿਸੇ ਦੇ ਬਰਖਲਾਫ ਬੋਲਦਾ ਤਾਂ।
ਠੀਕ ਹੈ।
ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾੜੀ ਹੈ ਗੱਲ।
ਬਾਬਾ ਜੀ, ਮਾਤਾ ਜੀ ਨਹੀਂ ਆਏ?
ਉਹ ਬਿਮਾਰ ਸੀ, ਉਹ ਨਹੀਂ ਆ ਨਹੀਂ ਸਕੇ।
ਠੀਕ ਹੈ। ਬਾਬਾ ਜੀ, ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਠੀਕ ਹੈ ਜੀ।
ਠੀਕ ਹੈ ਜੀ। ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਇਹ ਕੇਸ?
ਜ਼ਰੂਰ।
ਸੰਘਰਸ਼ ਦੀ ਜਿੱਤ।
ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ? ਨਿਸ਼ਾਨਾ ਕੀ ਹੈ?
ਨਿਸ਼ਾਨਾ ਪਰਮਾਤਮਾ ਨੂੰ ਪਤਾ ਹੈ।
ਚਾਹੁੰਦੇ ਆਪਾਂ? ਆਪਾਂ ਕੀ ਚਾਹੁੰਦੇ ਆ ਮਤਲਬ?
ਪਰਮਾਤਮਾ ਨੂੰ ਪਤਾ ਹੈ।
ਬਾਬਾ ਜੀ, ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ?
ਨਹੀਂ, ਪਰਮਾਤਮਾ ਨੂੰ ਪਤਾ ਹੈ ਇਹਦੇ ਬਾਰੇ।
ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ।
ਮੰਗੀ ਆ ਮਾਫੀ।
ਕਹਿੰਦੇ ਸੀ ਕੋਰਟ ਦੇ ਵਿੱਚ।
ਸੋ ਜਿਹੜੇ ਪਤੀ ਨੇ ਬੀਬੀ ਮਹਿੰਦਰ ਕੌਰ ਦੇ, ਉਹ ਇਸ ਗੱਲ ਦੇ ਉੱਤੇ ਟਿਕੇ ਨੇ ਕਿ ਪ੍ਰਮਾਤਮਾ ਨੂੰ ਪਤਾ, ਭਾਵ ਕਿ ਉਹ ਰੱਬ ਦੀ ਰਜ਼ਾ 'ਚ ਰਾਜ਼ੀ ਰਹਿਣ ਵਾਲੇ ਬਜ਼ੁਰਗ ਨੇ। ਸੋ ਉਹਨਾਂ ਦਾ ਕੋਈ ਜਾਣਬੁੱਝ ਕੇ ਕਿਸੇ ਨੂੰ ਤੰਗ ਕਰਨ ਦਾ ਇਰਾਦਾ ਨਹੀਂ ਹੈ, ਉਹ ਪੀੜਤ ਨੇ। ਬੀਬੀ ਮਹਿੰਦਰ ਕੌਰ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਸੰਘਰਸ਼ ਕਰ ਰਹੇ ਸੀ, ਜਦੋਂ ਉਹਨਾਂ ਦੀ ਤਸਵੀਰ ਆਈ ਤਾਂ ਸਮੁੱਚਤਾ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਨੇ, ਔਰਤਾਂ ਨੇ, ਉਹਨਾਂ ਦੇ ਖਿਲਾਫ ਬੀਬੀ ਕੰਗਨਾ ਰਣੌਤ ਦੇ ਇਸ ਬਿਆਨ ਨੂੰ ਦੇਖਿਆ ਗਿਆ। ਉਂਝ ਵੀ ਕੰਗਨਾ ਰਣੌਤ ਕਈ ਵਾਰੀ ਜ਼ਿਆਦਾ ਕੌੜਾ ਬੋਲਣ ਵਾਲੀ ਮੈਂਬਰ ਪਾਰਲੀਮੈਂਟ ਹੈ, ਕਈ ਵਾਰੀ ਉਹ ਵੱਧ ਚੜ੍ਹ ਕੇ ਬੋਲ ਜਾਂਦੀ ਹੈ, ਕਈ ਵਾਰੀ ਕੰਗਨਾ ਰਣੌਤ ਗਲਤ ਵੀ ਬੋਲ ਜਾਂਦੀ ਹੈ। ਹਾਲਾਂਕਿ ਉਹ ਬੜੀ ਕਮਾਲ ਦੀ ਐਕਟਰੈਸ ਹੈ, ਉਹ ਐਮਪੀ ਵੀ ਬਣ ਗਈ। ਕਈ ਵਾਰੀ ਉਹ ਗੱਲਾਂ ਬੜੀਆਂ ਸੱਚੀਆਂ ਵੀ ਕਰਦੇ ਨੇ, ਮੈਂ ਨਹੀਂ ਕਹਿੰਦਾ ਉਹ ਝੂਠੀਆਂ ਗੱਲਾਂ ਵੀ ਕਰਦੇ ਨੇ, ਸੱਚੀਆਂ ਵੀ ਕਰਦੇ ਨੇ। ਉਹਦੇ 'ਚ ਕਈ ਖੂਬੀਆਂ ਵੀ ਹੈ, ਪਰ ਉਹਦੇ 'ਚ ਕਈ ਕਮੀਆਂ ਵੀ ਨੇ। ਔਰ ਇਹ ਉਹਦੀ ਕਮੀ ਸੀ ਜਿਹਦੇ ਕਰਕੇ, ਕਿਉਂਕਿ ਉਹ ਮੂੰਹ ਦੀ ਥੋੜ੍ਹੀ ਜਿਹੀ ਕੌੜੀ ਹੈ, ਕਈ ਵਾਰੀ ਪੰਜਾਬੀਆਂ ਔਰ ਕਿਸਾਨਾਂ ਬਾਰੇ ਉਹਨੇ ਮੰਦੀਆਂ ਚੰਗੀਆਂ ਟਿੱਪਣੀਆਂ ਕੀਤੀਆਂ, ਜਿਹਦੇ ਕਰਕੇ ਇਹ ਵਕਾਰ ਦਾ ਸਵਾਲ ਬਣਾ ਲਿਆ। ਬਾਰ-ਬਾਰ ਕੰਗਨਾ ਰਣੌਤ ਦੀਆਂ ਜਿਹੜੀਆਂ ਟਿੱਪਣੀਆਂ ਸੀ, ਉਹ ਇੰਜ ਲੱਗਦੀਆਂ ਸੀ ਕਿ ਸਾਡੀਆਂ ਔਰਤਾਂ ਦੇ ਬਾਰੇ ਉਹਦੇ ਜਿਹੜੇ ਸ਼ਬਦ ਹੈ ਉਹ ਇੱਜ਼ਤ ਘਟਾਉਣ ਵਾਲੇ ਨੇ ਪੰਜਾਬਣਾਂ ਦੇ, ਮਾਤਾਵਾਂ ਦੇ, ਭੈਣਾਂ ਦੇ। ਇਸ ਕਰਕੇ ਇਹ ਕੇਸ ਸਮੁੱਚਤਾ ਦੇ ਵਿੱਚ ਬੀਬੀ ਮਹਿੰਦਰ ਕੌਰ ਦੀ ਅਗਵਾਈ ਦੇ ਵਿੱਚ ਕੀਤਾ ਗਿਆ। ਸੋ ਇੰਨਾ ਜ਼ਰੂਰ ਹੈ, ਇਸ ਕੇਸ ਤੋਂ ਬਾਅਦ ਕੰਗਨਾ ਰਣੌਤ ਨੂੰ ਭਾਰਤ ਦੇ ਅਦਾਲਤੀ ਸਿਸਟਮ ਦੀ ਮਹੱਤਤਾ ਸਮਝ ਆਏਗੀ ਤੇ ਅੱਗੇ ਤੋਂ ਕੰਗਨਾ ਰਣੌਤ ਵੀ ਬੋਲਣ ਤੋਂ ਪਹਿਲਾਂ ਘੱਟੋ ਘੱਟ ਦੋ ਵਾਰ ਸੋਚਿਆ ਕਰੇਗੀ। 36 ਵਾਰ ਦੀ ਕਹਾਵਤ ਹੈ ਕਿ 36 ਵਾਰ ਸੋਚੋ, ਸੋ ਘੱਟੋ ਘੱਟ ਦੋ ਵਾਰ ਉਹ ਜ਼ਰੂਰ ਸੋਚਿਆ ਕਰੇਗੀ ਕਿ ਮੈਂ ਚੰਗਾ ਬੋਲਣਾ ਹੈ ਕਿਸੇ ਬਾਰੇ ਜਾਂ ਮੰਦਾ ਬੋਲਣਾ ਹੈ। ਪਰ ਹੁਣ ਸਾਰਾ ਕੁਝ ਅਦਾਲਤ ਦੇ ਉੱਤੇ ਨਿਰਭਰ ਹੈ। ਅਗਰ ਅਦਾਲਤ ਸਜ਼ਾ ਦਿੰਦੀ ਹੈ ਤੇ ਕੰਗਨਾ ਰਣੌਤ ਨੂੰ ਲੰਬੀ ਕਾਨੂੰਨੀ ਲੜਾਈ ਲੜਨੀ ਪਊਗੀ। ਅਗਰ ਬੀਬੀ ਮਹਿੰਦਰ ਕੌਰ ਨੂੰ ਮਾਫ ਕਰ ਦਿੰਦੇ ਨੇ ਤੇ ਫਿਰ ਕੰਗਨਾ ਰਣੌਤ ਕੀ ਬੀਬੀ ਮਹਿੰਦਰ ਕੌਰ ਦੇ ਘਰ ਜਾ ਕੇ ਉਹਨਾਂ ਤੋਂ ਮਾਫੀ ਮੰਗਣਗੇ? ਇਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਹਜੇ ਤੱਕ ਬੀਬੀ ਮਹਿੰਦਰ ਕੌਰ ਦੇ ਨਾਲ ਉਹਨਾਂ ਦਾ ਆਹਮਣਾ ਸਾਹਮਣਾ ਨਹੀਂ ਹੋਇਆ। ਉਹਨਾਂ ਦੇ ਪਤੀ ਤੋਂ ਉਹਨਾਂ ਨੇ ਜ਼ਰੂਰ ਮਾਫੀ ਮੰਗੀ ਹੈ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਹਰਜੋਤ ਜੀ, ਖਤਮ ਕਰਨ ਤੋਂ ਪਹਿਲਾਂ ਮੈਂ ਇਹ ਟਿੱਪਣੀ ਬਸ ਕਰੂੰਗਾ ਕਿ ਕੰਗਨਾ ਰਣੌਤ ਨੂੰ ਚਾਹੀਦਾ ਹੈ ਕਿ ਉਹ ਉਚੇਚੇ ਤੌਰ ਤੇ ਸਮਾਂ ਮੰਗ ਕੇ ਮੀਡੀਆ ਦੇ ਜ਼ਰੀਏ ਬੀਬੀ ਮਹਿੰਦਰ ਕੌਰ ਉਹਨਾਂ ਦੇ ਘਰ ਜਾਣ, ਉਹਨਾਂ ਦੇ ਘਰ ਜਾ ਕੇ ਮਾਫੀ ਮੰਗਣ, ਤਾਂ ਕਿ ਇਹ ਮਹਿਸੂਸ ਹੋਵੇ ਕਿ ਸੱਚਮੁੱਚ ਕੰਗਨਾ ਰਣੌਤ ਨੂੰ ਮਹਿਸੂਸ ਹੋ ਗਿਆ ਕਿ ਉਹਨੇ ਗਲਤੀ ਕੀਤੀ ਸੀ। ਸੋ ਅਦਾਲਤ 'ਚ ਤਾਂ ਉਹਨੇ ਮਾਫੀ ਮੰਗ ਲਈ, ਪਰ ਇਹ ਕੇਸ ਅਜੇ ਬੜਾ ਦਿਲਚਸਪ ਹੈ, ਦੇਖਦੇ ਹਾਂ ਆਉਂਦੇ ਦਿਨਾਂ 'ਚ ਇਹਦਾ ਕੀ ਬਣਦਾ।
ਜੀ ਬਿਲਕੁਲ। ਸੋ ਡੱਲਾ ਜੀ, ਅਖੀਰ ਦੇ ਵਿੱਚ ਜੋ ਹੈ ਤੁਸੀਂ ਜ਼ਰੂਰ ਤਰਨਤਾਰਨ ਜ਼ਿਮਨੀ ਚੋਣ ਦੇ ਉੱਪਰ ਵੀ ਪੋਲੀਟੀਕਲ ਅਪਡੇਟ ਮੈਂ ਚਾਹੂੰਗੀ ਥੋੜਾ ਜਿਹਾ ਸਮਾਂ ਇਸ ਦੇ ਉੱਪਰ ਵੀ ਤੁਸੀਂ ਜ਼ਰੂਰ ਕੱਢੋ, ਕਿਉਂਕਿ ਹੁਣ ਵੋਟਾਂ ਨੂੰ ਥੋੜੇ ਹੀ ਦਿਨ ਰਹਿ ਗਏ ਨੇ। ਤਾਂ ਗਰਾਊਂਡ ਰਿਪੋਰਟ ਕੀ ਕਹਿ ਰਹੀ ਹੈ ਤਰਨਤਾਰਨ ਜ਼ਿਮਨੀ ਚੋਣ ਦੀ?
ਦੇਖੋ, ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ ਉਹ ਬਹੁਤ ਹੀ ਵੱਡੇ ਦੌਰ ਦੇ ਵਿੱਚ ਆ ਗਈ ਹੈ ਔਰ ਕੱਲ ਸਾਰੀਆਂ ਧਿਰਾਂ ਨੇ, ਪਰਸੋਂ ਪੁਨਰ ਸੁਰਜੀਤ akali dal ਦੀ ਤਮਾਮ ਵੱਡੀ ਲੀਡਰਸ਼ਿਪ ਉੱਥੇ ਪਹੁੰਚੀ। giani harpreet singh ਹੁਣ ਉੱਥੇ ਪੱਕਾ ਡੇਰਾ ਲਾਉਣ ਵਾਲੇ ਨੇ। ਅੰਮ੍ਰਿਤਪਾਲ ਦੇ ਨੌਜਵਾਨ ਸਾਥੀ ਸਰਗਰਮ ਨੇ। bhagwant mann ਕੱਲ ਤਾਂ ਉੱਥੇ ਨਹੀਂ ਸੀ, ਪਰਸੋਂ ਮਨੀਸ਼ ਸਿਸੋਦੀਆ ਦੇ ਨਾਲ ਉਹਨਾਂ ਨੇ ਚੋਣ ਪ੍ਰਚਾਰ ਕੀਤਾ। ਸਾਰੀਆਂ ਧਿਰਾਂ, ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਲਗਾਤਾਰ ਉੱਥੇ ਸੰਘਰਸ਼ ਕਰ ਰਹੇ ਨੇ। ਹਾਲਾਂਕਿ ਚਰਨਜੀਤ ਚੰਨੀ ਨੂੰ ਸਟਾਰ ਪ੍ਰਚਾਰਕ ਬਣਾ ਦਿੱਤਾ ਗਿਆ ਹੈ ਬਿਹਾਰ ਦੇ ਵਿੱਚ। ਇਹ ਖਬਰ ਕੱਲ ਬੜੀਆਂ ਸੁਰਖੀਆਂ 'ਚ ਰਹੀ ਕਿ ਹਾਈ ਕਮਾਂਡ ਨੇ ਚਰਨਜੀਤ ਚੰਨੀ ਦਾ ਕੱਦ ਵੱਡਾ ਕਰਤਾ। ਚਰਨਜੀਤ ਚੰਨੀ ਕਾਂਗਰਸ ਪਾਰਟੀ ਦੇ ਪਹਿਲੇ ਮੁੱਖ ਮੰਤਰੀ ਸੀ ਜਿਹੜੇ ਕਿ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ punjab 'ਚ। ਇਸ ਕਰਕੇ ਕਿਉਂਕਿ ਬਿਹਾਰ ਦੇ ਵਿੱਚ ਵੀ ਚਰਨਜੀਤ ਚੰਨੀ ਨਾਲ ਸੰਬੰਧਿਤ ਜਿਹੜੇ ਭਾਈਚਾਰੇ ਦੇ ਬਹੁਤ ਵੱਡੀ ਗਿਣਤੀ ਲੋਕ ਹੈ, ਇਸ ਕਰਕੇ ਉਹਨਾਂ ਦੀ ਵੀ ਡਿਊਟੀ ਲੱਗੀ ਆ। ਹੋਰ ਵੀ ਕਾਂਗਰਸ ਦੇ ਕਈ ਲੀਡਰਾਂ ਦੀ ਡਿਊਟੀ ਪਹਿਲਾਂ ਆਪਣੇ ਆਪਣੇ ਤੌਰ ਦੇ ਉੱਤੇ ਕਾਂਗਰਸ ਪਾਰਟੀ ਵੱਲੋਂ ਲਾਈ ਗਈ ਹੈ। ਪਰ ਕੱਲ ਚਰਨਜੀਤ ਚੰਨੀ ਦੀ ਗੱਲ ਜਿਹੜੀ ਉਹ ਵੱਡੀ ਹੋ ਕੇ ਨਿਕਲਦੀ ਰਹੀ। ਚਰਨਜੀਤ ਚੰਨੀ ਵੱਡੇ ਕੱਦ ਦੇ ਆਗੂ ਨੇ। ਹੁਣ ਕੱਲ ਹਰਸਿਮਰਤ ਕੌਰ ਬਾਦਲ ਨੇ ਵੀ ਬੜਾ ਤੇਜ਼ ਤਰਾਰ ਪ੍ਰਚਾਰ ਉੱਥੇ ਕੀਤਾ। ਮੈਂ ਇਸਤਰੀ akali dal ਦੇ ਜਿਹੜੇ ਲੀਡਰਸ਼ਿਪ ਸੀ, ਪ੍ਰਧਾਨ ਸੀ, ਉਹ ਵੀ ਬੜਾ ਉੱਥੇ ਸਰਗਰਮ ਰਹੇ ਔਰ ਹਰਸਿਮਰਤ ਕੌਰ ਬਾਦਲ ਬਹੁਤ ਵੱਡੇ ਪੱਧਰ ਤੇ ਕੱਲ ਉੱਥੇ ਮੀਟਿੰਗਾਂ ਵਗੈਰਾ ਕਰਦੇ ਨਜ਼ਰ ਆਏ। akali dal ਨੇ ਵੀ ਪੂਰਾ ਜ਼ੋਰ ਉੱਥੇ ਲਾ ਰੱਖਿਆ, sukhbir ਵਾਲੇ ਨੇ, ਔਰ panthak ਧਿਰਾਂ ਨੇ ਮਨਦੀਪ singh ਖਾਲਸਾ ਦੇ ਹੱਕ 'ਚ ਵੱਡਾ ਅੰਦੋਲਨ ਕਰ ਰੱਖਿਆ। ਔਰ ਪਰਸੋਂ ਜਦੋਂ ਪੁਨਰ ਸੁਰਜੀਤ akali dal ਦੇ ਲੋਕ ਆਏ, ਉਹਨਾਂ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਮਨਦੀਪ singh ਖਾਲਸਾ ਦੇ ਹੱਕ 'ਚ ਬੈਠ ਜਾਓ। ਉਹਨਾਂ ਨੇ ਇਸ ਤਰੀਕੇ ਦੀ ਆਪਣੇ ਵੱਲੋਂ ਇੱਕ ਅਪੀਲ ਕੀਤੀ ਸਧਾਰਨ ਗੱਲਬਾਤ ਦੇ ਦੌਰਾਨ। ਕੱਲ ਇੱਕ ਨਵਾਂ ਮਾਮਲਾ ਸਾਹਮਣੇ ਆਇਆ। ਅਰਸ਼ਦੀਪ ਕਲੇਰ ਉਹਨਾਂ ਨੇ ਕੱਲ ਇੱਕ ਬਿਆਨ ਸ਼ਾਮ ਨੂੰ ਜਾਰੀ ਕੀਤਾ। ਉਹ ਕਹਿੰਦੇ ਕਿ ਮੇਰੇ ਖਿਲਾਫ ਸ਼ਿਕਾਇਤ ਦਿੱਤੀ ਜਾ ਰਹੀ ਹੈ ਚੋਣ ਕਮਿਸ਼ਨ ਨੂੰ ਕਿ ਅਰਸ਼ਦੀਪ ਕਲੇਰ ਤਰਨਤਾਰਨ 'ਚ ਜਾ ਕੇ ਜਿਹੜੀਆਂ ਮੀਟਿੰਗਾਂ ਰੈਲੀਆਂ ਕਰ ਰਹੇ ਨੇ, ਨੁੱਕੜ ਮੀਟਿੰਗਾਂ 'ਚ ਉਹਨਾਂ ਦਾ ਸੰਬੋਧਨ ਹੈ ਜਿਹੜਾ ਉਹ ਬੜਾ ਤਿੱਖਾ ਹੈ, ਉਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰ ਸਕਦਾ ਹੈ। ਅਰਸ਼ਦੀਪ ਕਲੇਰ ਕਹਿੰਦੇ ਕਿ ਮੇਰਾ ਤਾਂ ਹਜੇ ਪ੍ਰਚਾਰ ਸ਼ੁਰੂ ਹੋਣਾ ਹੈ ਨਵੰਬਰ ਦੇ ਪਹਿਲੇ ਹਫ਼ਤੇ ਤੋਂ। ਉਹ ਕਹਿੰਦੇ ਮੇਰੇ ਖਿਲਾਫ ਝੂਠੀਆਂ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਨੇ, ਚੋਣ ਕਮਿਸ਼ਨ ਇਹਦੇ ਉੱਪਰ ਵੀ ਧਿਆਨ ਦੇਵੇ। ਸੋ ਇੱਕ ਤਰ੍ਹਾਂ ਨਾਲ ਹਰ ਧਿਰ ਚੋਣ ਪ੍ਰਚਾਰ 'ਚ ਰੁੱਝੀ ਹੈ ਔਰ ਦੀਵਾਲੀ ਤੋਂ ਬਾਅਦ ਅਚਾਨਕ ਚੋਣ ਪ੍ਰਚਾਰ ਨੇ ਗਤੀ ਫੜੀ ਹੈ। ਬੀਜੇਪੀ ਦੇ ਵੀ ਸੂਬੇ ਪੱਧਰ ਦੇ ਬਹੁਤ ਸਾਰੇ ਲੀਡਰ ਉਹਨਾਂ ਦੇ ਕੈਂਡੀਡੇਟ ਹਰਜੀਤ singh ਸੰਧੂ ਦੇ ਹੱਕ 'ਚ ਪ੍ਰਚਾਰ ਕਰ ਰਹੇ ਨੇ। ਮੈਂ ਜਿਵੇਂ ਅੱਗੇ ਜ਼ਿਕਰ ਕੀਤਾ ਸੀ ਹਰਜੋਤ ਜੀ, ਅਗਲੇ 5-6 ਦਿਨ ਬੜੇ ਅਹਿਮ ਨੇ। ਅੱਜ 28 ਹੈ, 29, 30, 31, 11 ਤਰੀਕ ਨੂੰ ਵੋਟਾਂ ਨੇ। ਸੋ ਕੁੱਲ ਦਿਨ ਹਜੇ ਵੀ 14-15 ਪਏ ਨੇ, ਪਰ ਜਿਹੜੇ ਅਗਲੇ 4-5 ਦਿਨ ਨੇ ਉਹ ਤੈਅ ਕਰ ਦੇਣਗੇ ਵੀ ਕੀ ਹਵਾ ਇੱਕ ਪਾਸੜ ਹੈ ਜਾਂ ਸਥਿਤੀ ਹਜੇ ਵੀ ਗੁੰਝਲਦਾਰ ਤੇ ਫਸਵੇਂ ਮੁਕਾਬਲੇ ਵਾਲੀ ਬਣੀ ਹੋਈ ਹੈ। ਸੋ ਉਲਟ ਫੇਰ ਜਿਹੜੇ ਨੇ, ਹਜੇ ਤੱਕ ਖਤਰਾ ਬਰਕਰਾਰ ਹੈ ਕਿ ਵੱਡੇ ਸਿਆਸੀ ਉਲਟ ਫੇਰ ਇਹਨਾਂ ਨਤੀਜਿਆਂ 'ਚ ਹੋ ਸਕਦੇ ਨੇ ਤਰਨਤਾਰਨ ਜ਼ਿਮਨੀ ਚੋਣ ਤੇ। ਬਾਕੀ ਕੱਲ ਪੁਨਰ ਸੁਰਜੀਤ akali dal ਦੇ ਲੀਡਰਾਂ ਨੇ punjab 'ਚ ਜ਼ਿਲ੍ਹਾ ਪੱਧਰ ਤੇ ਮੰਗ ਪੱਤਰ ਦਿੱਤੇ। ਉਹਨਾਂ ਨੇ ਮੰਗ ਕੀਤੀ ਕਿ ਜਿਹੜਾ ਹੜ੍ਹਾਂ ਦਾ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜੀ ਝੋਨੇ ਦਾ ਝਾੜ ਘਟਿਆ ਉਹਦਾ ਵੀ ਮੁਆਵਜ਼ਾ ਦਿੱਤਾ ਜਾਵੇ। ਸੋ ਕੱਲ ਦਿਨ ਵਾਲੇ ਵਿਸ਼ਲੇਸ਼ਣਾਂ ਦੇ ਵਿੱਚ ਅਸੀਂ ਇਹਨਾਂ ਖਬਰਾਂ ਨੂੰ ਹੋਰ ਮਹੱਤਵਪੂਰਨ ਢੰਗ ਦੇ ਨਾਲ ਅੱਗੇ ਵਧਾਵਾਂਗੇ।
ਜੀ, ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਕਈ ਖਾਸ ਮੁੱਦਿਆਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।